ਇੱਕ ਲੜਕੀ ਆ ਜਿਹਦੀ ਮੌਤ ਹੁੰਦੀ ਆ ਦਹੇਜ ਦੇ ਕਾਰਨ, ਪਰ ਆਲਰੇਡੀ ਇਸ ਲੜਕੀ ਦੇ ਮਾਤਾ-ਪਿਤਾ ਕਿੰਨਾ ਦਹੇਜ ਦੇ ਚੁੱਕੇ ਸੀ? ਅੱਠ ਸੌ ਗ੍ਰਾਮ ਸੋਨਾ ਉਹ ਦੇ ਚੁੱਕੇ ਸੀ ਤੇ ਨਾਲ ਦੀ ਨਾਲ ਹੀ ਇੱਕ ਬਹੁਤ ਹੀ ਲਗਜ਼ਰੀ, ਬਹੁਤ ਹੀ ਮਹਿੰਗੀ Volvo ਦੀ ਕਾਰ। ਹੁਣ ਇਹ ਕਹਾਣੀ ਨਿਕਲ ਕੇ ਆ ਰਹੀ ਆ ਤਾਮਿਲਨਾਡੂ ਤੋਂ ਤੇ ਇਸ ਲੜਕੀ ਜਿਹੜੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ, ਉਹਦਾ ਨਾਮ ਸੀ ਰਿਧਾਨਿਆ। ਤਾਮਿਲਨਾਡੂ ਦਾ ਇੱਕ ਏਰੀਆ ਵਾ, ਉਹਦਾ ਨਾਮ ਆ ਮੌਂਦੀ ਪੱਲਿਅਮ। ਰਿਧਾਨਿਆ ਦਾ ਜਿਹੜਾ ਵਿਆਹ ਸੀ ਇਸੇ ਏਰੀਏ ਦੇ ਵਿੱਚ ਹੁੰਦਾ ਵਾ ਕੈਵਿਨ ਨਾਂ ਦੇ ਇੱਕ ਲੜਕੇ ਦੇ ਨਾਲ। ਕੈਵਿਨ ਕੁਮਾਰ ਉਹਦਾ ਨਾਮ ਆ। ਉਹਨੂੰ ਇੰਨਾ ਕੁ ਜ਼ਿਆਦਾ ਉਹਦੇ ਸਹੁਰੇ ਪਰਿਵਾਰ ਨੇ ਸਿਰਫ ਇੰਨੇ ਕੁ ਟਾਈਮ ਦੇ ਵਿੱਚ ਹੀ ਤੰਗ ਕੀਤਾ। ਸਟਾਰਟਿੰਗ ਦੇ ਵਿੱਚ ਉਹਨੇ ਆਪਣੇ ਪੇਰੈਂਟਸ ਨੂੰ ਕੋਈ ਵੀ ਚੀਜ਼ ਨਹੀਂ ਦੱਸੀ, ਪਰ ਫਾਈਨਲੀ ਪਿਛਲੇ ਐਤਵਾਰ ਨੂੰ ਜਦੋਂ ਰਿਧਾਨਿਆ ਦੀ ਬਰਦਾਸ਼ਤ ਦੀ ਹੱਦ ਬਿਲਕੁਲ ਹੀ ਖਤਮ ਹੋ ਜਾਂਦੀ ਆ, ਉਹ ਘਰੋਂ ਨਿਕਲਦੀ ਆ ਇਹ ਕਹਿ ਕੇ ਕਿ ਮੈਂ ਮੰਦਰ ਜਾ ਰਹੀ ਹਾਂ, ਪਰ ਅਸਲ ਦੇ ਵਿੱਚ ਉਹ ਮੰਦਰ ਨਹੀਂ ਜਾਂਦੀ। ਰਾਹ ਦੇ ਵਿੱਚ ਹੀ ਉਹ ਗੱਡੀ ਆਪਣੀ ਇੱਕ ਸਾਈਡ ਦੇ ਉੱਪਰ ਖੜੀ ਕਰਦੀ ਆ ਤੇ ਆਪਣੇ ਫਾਦਰ ਨੂੰ ਉੱਥੋਂ ਇੱਕ WhatsApp message ਕਰਦੀ ਆ ਤੇ ਉੱਥੇ ਜਾ ਕੇ ਪਹਿਲੀ ਵਾਰੀ ਉਹ ਉਸ ਮੈਸੇਜ ਦੇ ਉੱਪਰ ਆਪਣੀ ਸਾਰੀ ਦੀ ਸਾਰੀ ਕਹਾਣੀ ਉਹਨਾਂ ਨੂੰ ਦੱਸਦੀ ਆ। ਇਹਦੇ ਵਿੱਚ ਉਹ ਕਹਿੰਦੀ ਆ ਕੈਵਿਨ ਆ ਜਿਹੜਾ ਉਹਦਾ ਆਪਣਾ ਹਸਬੈਂਡ, ਉਹ ਉਹਨੂੰ ਮਾਰਨ ਕੁੱਟਣ ਵੀ ਲੱਗ ਗਿਆ ਇੰਨੇ ਕੁ ਟਾਈਮ ਦੇ ਵਿੱਚ ਹੀ ਤੇ ਹੁਣ ਉਹਦੇ ਤੋਂ ਹੋਰ ਜ਼ਿਆਦਾ ਬਰਦਾਸ਼ਤ ਨਹੀਂ ਹੁੰਦਾ। ਕੁੱਲ ਆਖਰੀ ਲਾਈਨ ਦੇ ਵਿੱਚ ਉਹ ਆਪਣੇ ਪਿਤਾ ਨੂੰ ਕਹਿੰਦੀ ਆ ਕਿ ਹੋ ਸਕਿਆ ਤਾਂ ਮੈਨੂੰ ਮਾਫ ਕਰਿਓ, ਪਰ ਮੇਰੇ ਕੋਲੇ ਹੁਣ ਹੋਰ ਕੋਈ ਵੀ ਚਾਰਾ ਨਹੀਂ ਹੈ। ਥੋੜੀ ਦੇਰ ਤੋਂ ਬਾਅਦ ਹੀ ਇਹ ਖਬਰ ਜਿਹੜੀ ਆ ਇਹ ਪੂਰੇ ਇੰਟਰਨੈਟ ਦੇ ਉੱਪਰ ਫੈਲ ਜਾਂਦੀ ਆ। ਇਸ ਤੋਂ ਬਾਅਦ ਰਿਦਾਨਿਆ ਆਪਣੀ ਕਾਰ ਦੇ ਵਿੱਚ ਹੀ ਕੋਈ ਜ਼ਹਿਰੀਲੀ ਦਵਾਈ ਪੀ ਲੈਂਦੀ ਆ ਤੇ ਕੁਝ ਟਾਈਮ ਤੋਂ ਬਾਅਦ ਉਹਦੀ ਉੱਥੇ ਹੀ ਮੌਤ ਹੋ ਜਾਂਦੀ ਆ। ਤੇ ਦਾਜ ਨੇ ਅੱਜ ਇੱਕ ਹੋਰ ਬਹੁਤ ਹੀ ਜ਼ਿਆਦਾ ਪੜ੍ਹੀ ਲਿਖੀ ਤੇ ਹੋਣਹਾਰ ਤੇ ਆਪਣੇ ਮਾਪਿਓ ਦੀ ਲਾਡਲੀ ਲੜਕੀ ਨੂੰ ਉਹਨਾਂ ਤੋਂ ਖੋਹ ਲਿਆ।